ਆ ਜਿਹੜੇ ਬਹੁਤੇ ਡੇਰੇਦਾਰ ਆ ਨਾ, ਧਿਆਨ ਦਿੱਤਾ ਹੋਵੇ, ਕਦੀ ਵੀ ਤੁਹਾਨੂੰ ਫਤਿਹਗੜ੍ਹ ਸਾਹਿਬ ਜਾਣ ਨੂੰ ਕਹਿਣਗੇ ਨਹੀਂ, ਕਦੀ ਨਹੀਂ ਕਹਿਣਗੇ। ਅਨੰਦਪੁਰ ਸਾਹਿਬ ਜਾਣ ਨੂੰ, ਚਮਕੌਰ ਸਾਹਿਬ ਜਾਣ ਨੂੰ, ਜਾਂ ਕਦੀ ਵੀ ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਦਰਬਾਰ ਸਾਹਿਬ, ਇਹ ਬਾਬੇ ਕਦੀ ਨਹੀਂ ਕਹਿਣਗੇ ਵੀ ਉੱਥੇ ਮੱਥਾ ਟੇਕੋ ਜਾ ਕੇ, ਕਦੀ ਨਹੀਂ। ਕਿਉਂਕਿ ਜੇ ਪਤਾ ਵਾ ਕਿ ਜੇ ਇਹਨਾਂ ਨੂੰ ਉੱਧਰ ਤੋਰਤਾ ਤੇ ਇਹਨਾਂ ਉੱਧਰ ਜਾਣ ਲੱਗ ਪੈਣਾ ਵਾ, ਤੇ ਜੇ ਇਹ ਉੱਧਰ ਚਲ ਗਏ ਤੇ ਮੁੜ ਕੇ ਸਾਡਾ ਤੋਰੀ ਫੁਲਕਾ ਤੇ ਬੰਦ ਹੋਊ। ਕਦੀ ਬਾਬੇ ਆਉਣ ਨੂੰ ਤੁਰਨਗੇ, ਐਦਾਂ ਲੋਕਾਂ ਨੂੰ ਮਗਰ ਲਾਉਣਗੇ, ਸਾਡੇ ਰੇ ਸਾਡੇ ਕੋਲ ਆਓ, ਸਾਡੇ ਡੇਰੇ ਆਓ, ਇੱਥੋਂ ਦੁੱਧ ਮਿਲਦਾ, ਇੱਥੋਂ ਪੁੱਤ ਮਿਲਦਾ। ਅੱਛਾ, ਇੱਕ ਮੈਂ ਬੇਨਤੀ ਕਰ ਦੇਣੀ ਚਾਹੁੰਦਾ ਵਾਂ ਕਿ ਦੁੱਧ ਮਿਲਦਾ ਤੇ ਗੱਲ ਠੀਕ ਹੈ, ਮੈਂ ਮੰਨ ਲੈਂਦਾ ਵਾਂ। ਇਹ ਜਿਹੜਾ ਪੁੱਤ ਮਿਲਦਾ, ਕਹਿੰਦੇ ਵੀ ਪੁੱਤ ਵੀ ਇੱਥੇ ਆ ਕੇ ਮਿਲਦਾ ਵਾ, ਇਹ ਮੇਰੇ ਗੱਲ ਹਜਮ ਨਹੀਂ ਹੁੰਦੀ। ਇਹੀਓ ਗੱਲ ਬਾਬੇ ਬੁੱਢਾ ਸਾਹਿਬ ਦੇ ਨਾਂ ਤੇ ਪ੍ਰਚਾਰਤੀ ਆ ਕਿ ਉੱਥੇ ਜਾ ਕੇ ਮੱਥਾ ਟੇਕੋ ਤੇ ਪੁੱਤ ਮਿਲਦਾ ਵਾ। ਫਿਰ ਸਵਾਲ ਇੱਥੇ ਇੱਕ ਮਨ ਦੇ ਵਿੱਚ ਉੱਠਦਾ ਵਾ ਕਿ ਜੇਕਰ ਉੱਥੇ ਜਾ ਕੇ ਪੁੱਤ ਮਿਲਦਾ ਤੇ ਫਿਰ ਧੀ ਕਿੱਥੇ ਜਾ ਕੇ ਮਿਲਦੀ ਆ? ਸਵਾਲ ਆ। ਮੈਂ ਇਹ ਨਹੀਂ ਕਹਿੰਦਾ ਕਿ ਬਾਬਾ ਬੁੱਢਾ ਸਾਹਿਬ ਗੁਰਦੁਆਰੇ ਝਬਾਲ ਜਾਓ ਨਾ, ਜਾਓ ਤੁਸੀਂ ਮੱਥਾ ਟੇਕੋ, ਪਰ ਇਹ ਗੱਲ ਤੋਂ ਮੈਂ ਅਜੇ ਤੱਕ ਸੱਚ ਜਾਣਿਆ ਕੰਫਿਊਜ਼ ਆ ਵੀ ਪੁੱਤ ਹੀ ਕਿਉਂ ਮਿਲਦਾ ਵਾ, ਫਿਰ ਧੀਆਂ ਕਿੱਥੇ ਮੰਗੀਏ ਜਾ ਕੇ? ਅਸੀਂ ਧੀਆਂ ਨੂੰ ਲੱਗਦਾ ਨਹੀਂ ਵੀ ਛੋਟਾ ਕਰਕੇ ਵਿਖਾ ਰਹੇ ਹਾਂ। ਫਿਰ ਜਦੋਂ ਸਾਡੇ ਘਰ ਦੇ ਵਿੱਚ ਧੀ ਜਨਮ ਲੈਂਦੀ ਹੈ, ਉਦੋਂ ਮਾਂ ਬੋਲੇ ਜਾਂ ਨਾ ਬੋਲੇ, ਉਦੋਂ ਪਿਓ ਇਹ ਗੱਲ ਬੋਲੇ ਜਾਂ ਨਾ ਬੋਲੇ, ਦਾਦੀ ਹਮੇਸ਼ਾ ਇਹ ਗੱਲ ਬੋਲਦੀ ਆ, ਚੱਲ ਕੋਈ ਨਹੀਂ, ਫੇਰ ਕੀ ਹੋ ਗਿਆ ਜੇ ਰੱਬ ਨੇ ਧੀ ਦੇ ਦਿੱਤੀ ਆ, ਧੀ ਵੀ ਤੇ ਪੁੱਤਾਂ ਵਰਗੀ ਆ, ਧੀ ਵੀ ਤੇ ਪੁੱਤਾਂ ਵਰਗੀ ਹੀ ਆ, ਇਹ ਗੱਲ ਕਹਿਣਗੀਆਂ ਸਾਡੀਆਂ ਦਾਦੀਆਂ। ਹੁਣ ਲੱਗਦਾ ਨਹੀਂ ਵੀ ਜਿਹੜੇ ਧੀ ਵੀ ਪੁੱਤਾਂ ਵਰਗੀ ਆ, ਮਤਲਬ ਪੁੱਤ ਦੀ ਲੱਤ ਫੇਰ ਉੱਤੇ ਤੇ ਧੀ ਮਤਲਬ ਫੇਰ ਛੋਟੀ। ਧੀ ਵੀ ਤੇ ਪੁੱਤਾਂ ਵਰਗੀ, ਕਦੀ ਕਿਸੇ ਨੇ ਕਿਹਾ ਵੀ ਚੱਲ ਕੋਈ ਨਹੀਂ ਜੇ ਘਰੇ ਪੁੱਤ ਹੋ ਗਿਆ ਤੇ ਪੁੱਤ ਵੀ ਤੇ ਧੀਆਂ ਵਰਗਾ ਵਾ? ਕਦੀ ਕਿਹਾ? ਕਦੀ ਨਹੀਂ। ਕਿਉਂਕਿ ਅਸੀਂ ਧੀ ਨੂੰ ਨੀਵਾਂ ਵਿਖਾ ਰਹੇ ਹਾਂ ਅੱਜ, ਅਸੀਂ ਧੀ ਨੂੰ ਨੀਵਾਂ ਵਿਖਾ ਰਹੇ ਹਾਂ। ਤੇ ਉਹੋ ਜਿਹੇ ਡੇਰੇਦਾਰ ਬਾਬੇ ਆ ਜਿਹੜੇ ਡੇਰੇਦਾਰ ਬਾਬੇ ਐਦਾਂ ਕਹਿਣਗੇ, ਇੱਥੇ ਆਓ, ਇੱਥੇ ਦੁੱਧ ਮਿਲੂਗਾ, ਸਾਡੇ ਡੇਰੇ ਆਓ, ਸਾਡੇ ਡੇਰੇ ਆ ਕੇ ਪੁੱਤ ਮਿਲੂਗਾ, ਸਾਡੇ ਡੇਰੇ ਆਓ, ਤੁਹਾਡੀ ਫਸਲ ਮਾੜੀ ਹੋ ਰਹੀ ਆ, ਸਾਡੇ ਡੇਰੇ ਆਓ, ਤੁਹਾਡੀ ਫਸਲ ਚੰਗੀ ਹੋਊਗੀ। ਤੇ ਇਹੋ ਕੁਝ ਬੰਦੇ ਨੂੰ ਚਾਹੀਦਾ। ਤੇ ਬੰਦਾ ਫਿਰ ਇਹਨਾਂ ਦੇ ਡੇਰਿਆਂ ਦੇ ਵਿੱਚ ਜਾ ਕੇ ਇਹਨਾਂ ਦੇ ਚੰਗਲਾਂ 'ਚ ਫਸਦਾ ਵਾ। ਆਹ ਹੋਰ ਜਿਹੜੇ ਬੜੇ ਬੜੇ ਬਾਬੇ ਆ, ਤੁਸੀਂ ਧਿਆਨ ਦਿਓ, ਆ ਜਿਹੜੇ ਬੜੇ ਬੜੇ ਡੇਰੇਦਾਰ, ਇਹ ਬੜੀਆਂ ਬੜੀਆਂ ਗੱਡੀਆਂ 'ਚ ਕਿਤੇ ਐਵੇਂ ਨਹੀਂ ਘੁੰਮਦੇ। ਇਹਨਾਂ ਨੇ ਫਤਿਹਗੜ੍ਹ ਸਾਹਿਬ ਨਾਲੋਂ ਸੰਗਤ ਤੋੜੀ, ਦਰਬਾਰ ਸਾਹਿਬ ਨਾਲੋਂ ਸੰਗਤ ਤੋੜੀ, ਤੇ ਇਹਨਾਂ ਨੇ ਆਪਣੇ ਡੇਰਿਆਂ ਦੇ ਵਿੱਚ ਰੌਣਕਾਂ ਵਧਾਈਆਂ। ਪਿਛਲੇ ਦਿਨਾਂ ਦੇ ਵਿੱਚ ਮੈਂ ਇੱਕ ਡੇਰੇ ਬਾਰੇ ਬੋਲਿਆ, ਮੈਂ ਕਿਹਾ ਵੀ ਅੱਜ ਹਾਲਾਤ ਸਾਡੇ ਇਹ ਆ, ਬਿਆਸ ਡੇਰੇ ਬਾਰੇ ਮੈਂ ਬੋਲਿਆ ਹਾਂ ਵੀ ਅੱਜ ਸਾਡੇ ਹਾਲਾਤ ਇਹ ਆ ਵੀ ਅੱਜ ਅਸੀਂ ਅਮਰੀਕਾ, ਕੈਨੇਡਾ ਵਰਗੇ ਵੱਡੇ ਦੇਸ਼ਾਂ ਤੋਂ, ਅੱਜ ਅਮਰੀਕਾ, ਕੈਨੇਡਾ ਵਰਗੇ ਵੱਡੇ ਦੇਸ਼ਾਂ ਤੋਂ ਜਹਾਜ਼ ਦਿੱਲੀ ਏਅਰਪੋਰਟ ਆਉਂਦੇ ਆ। ਦਿੱਲੀ ਏਅਰਪੋਰਟ ਲਗਜ਼ਰੀ ਬੱਸਾਂ 'ਤੇ ਸਵਾਰ ਕਰਕੇ ਉਹਨਾਂ ਸੰਗਤਾਂ ਨੂੰ ਬੜੇ ਬੜੇ ਡੇਰਿਆਂ 'ਤੇ ਲਿਆਂਦਾ ਜਾਂਦਾ ਵਾ। ਉਹ ਲੋਕ ਮਹੀਨਾ ਡੇਰੇ ਰਹਿੰਦੇ ਆ, ਪੰਦਰਾਂ ਦਿਨ ਪੰਦਰਾਂ ਦਿਨ ਡੇਰੇ 'ਤੇ ਰਹਿੰਦੇ ਆ, ਤੇ ਮਹੀਨਾ ਪੰਦਰਾਂ ਦਿਨ ਰਹਿ ਕੇ ਜਦੋਂ ਵਾਪਸ ਜਾਂਦੇ ਆ ਨਾ, ਉਸੇ ਤਰ੍ਹਾਂ ਲਗਜ਼ਰੀ ਬੱਸਾਂ 'ਤੇ ਸਵਾਰ ਹੋ ਕੇ ਦਿੱਲੀ ਏਅਰਪੋਰਟ, ਫਿਰ ਵਾਪਸ ਅਮਰੀਕਾ, ਕੈਨੇਡਾ। ਮੈਂ ਸਵਾਲ ਕਰਤਾ ਇੱਕ, ਮੈਂ ਕਿਹਾ ਵੀ ਜਦੋਂ ਤੁਹਾਡੀ ਬੱਸ ਫਤਿਹਗੜ੍ਹ ਸਾਹਿਬ ਦੇ ਲਾਗੋਂ ਦੀ ਲੰਘਦੀ ਹੋਏਗੀ, ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਸਵਾਲ ਤੇ ਕਰਦੇ ਹੋਣਗੇ ਕਿ ਪਿਤਾ ਜੀ ਇੰਨਾ ਬਦਲੇ ਆ ਰਿਹਾ ਸਾਨੂੰ, ਜਿਹੜੇ ਸਾਹਮਣੇ ਉਹਦੀ ਲੰਘੇ ਆ ਤੇ ਪਰ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਨਹੀਂ ਆਏ। ਫਤਿਹਗੜ੍ਹ ਸਾਹਿਬ ਦਾ ਬਹੁਤ ਵੱਡਾ ਇਤਿਹਾਸ ਆ, ਡੇਰਿਆਂ ਦਾ ਇਤਿਹਾਸ ਕੋਈ ਨਹੀਂਗਾ। ਇਹ ਕੇਵਲ ਤੇ ਕੇਵਲ ਸਾਨੂੰ ਸਿੱਖੀ ਨਾਲੋਂ ਤੋੜ ਰਹੇ ਆ। ਅੱਜ ਬੜੀਆਂ ਬੜੀਆਂ ਗੱਡੀਆਂ ਗੁਰਦੁਆਰਿਆਂ ਦੇ ਗ੍ਰੰਥੀਆਂ ਦੇ, ਮੈਂ ਬੜੀ ਵਾਰੀ ਇਹ ਬੇਨਤੀ ਕੀਤੀ ਹੈ, ਇਹ ਗੱਲ ਮੇਰੀ ਬੜਿਆਂ ਨੂੰ ਚੁੱਭਦੀ ਆ। ਗੁਰਦੁਆਰੇ ਦੇ ਵਿੱਚ ਵੇਖ ਲਓ ਆ ਕੇ ਧਿਆਨ ਮਾਰ ਕੇ, ਗੁਰਦੁਆਰਿਆਂ ਦੇ ਗ੍ਰੰਥੀ ਜੂਨ ਜੁਲਾਈ ਦਾ ਮਹੀਨਾ ਹੁੰਦਾ ਵਾ, ਤਾਂ ਸਾਈਕਲਾਂ ਦੇ ਵਿਚਾਰੇ ਤੜਕੇ ਪਹਿਲਾਂ ਤਿੰਨ ਵਜੇ ਉੱਠਦੇ, ਇਸ਼ਨਾਨ ਕਰਦੇ ਆ, ਫਿਰ ਦੂਹੋਂ ਦੂਹ ਸਾਈਕਲ ਭਜਾ ਕੇ ਗੁਰਦੁਆਰੇ ਆਉਂਦੇ ਆ। ਤੇ ਗੁਰਦੁਆਰੇ ਆ ਕੇ ਉਹਨਾਂ ਦਾ ਘੰਟਾ ਇੱਥੋਂ ਨਾ ਸਰੀਰ ਉਹਨਾਂ ਦਾ ਇੰਨਾ ਪਸੀਨੋ ਪਸੀਨੀ ਹੋ ਗਏ, ਮੱਥੇ ਤੇ ਐ ਪਸੀਨੋ ਪਸੀਨੀ ਹੋ ਕੇ, ਤੇ ਐ ਸਾਰਾ ਉਹਨਾਂ ਦੇ ਕੱਪੜੇ ਇਦਾਂ ਨਾਲ ਚਿਪਕੇ ਹੁੰਦੇ ਸਰੀਰ ਦੇ ਪਸੀਨੇ ਨਾਲ। ਜਨਵਰੀ ਦਾ ਮਹੀਨਾ ਹੋਵੇ, ਉਹ ਗ੍ਰੰਥੀ ਵਿਚਾਰਾ ਸਾਈਕਲ ਚਲਾ ਕੇ ਆਉਂਦਾ ਵਾ ਇਸ਼ਨਾਨ ਕਰਕੇ। ਉਹ ਜਦੋਂ ਸਾਈਕਲ ਚਲਾ ਕੇ ਦੂਹੋਂ ਦੂਹ ਪੈਦਲ ਮਾਰਦਾ, ਜਦੋਂ ਗੁਰਦੁਆਰੇ ਆਉਂਦਾ ਨਾ ਵਿਚਾਰਾ, ਉਹਦੇ ਆ ਕੇ ਤੇ ਪੌਣਾ ਘੰਟਾ ਹੱਥ ਨਹੀਂ ਨਿੱਘੇ ਹੁੰਦੇ। ਤੇ ਗੁਰਦੁਆਰਿਆਂ ਦੇ ਗ੍ਰੰਥੀ ਸਿੰਘ ਵਿਚਾਰੇ ਆਉਂਦੇ ਹੁਣ ਸਾਈਕਲਾਂ ਤੇ, ਤੇ ਪਖੰਡੀ ਬਾਬਿਆਂ ਨੂੰ ਲੈ ਕੇ ਦੇਈਏ ਕਾਲੇ ਸ਼ੀਸ਼ਿਆਂ ਵਾਲੀਆਂ ਫੋਰਚੂਨਰਾਂ, ਪਖੰਡੀ ਬਾਬਿਆਂ ਨੂੰ ਲੈ ਕੇ ਦੇਈਏ ਅਸੀਂ ਵੀ ਬੀ ਐਮ ਡਬਲਯੂ ਮਰਸਡੀਆਂ। ਇਹ ਲੱਗਦਾ ਨਹੀਂ ਵੀ ਸਾਡੀ ਕੌਮ ਜਾ ਕੇ ਨੂੰ ਰਹੀ ਹੈ। ਅੱਛਾ, ਇਹ ਗੱਲ ਮੈਂ ਪਿਛਲੇ ਦਿਨਾਂ 'ਚ ਕੀਤੀ। ਮੈਂ ਤੁਹਾਨੂੰ ਆਪਣਾ ਦੱਸਦਾ, ਮੇਰੇ ਕੋਲ ਸਵਿਫਟ ਗੱਡੀ ਹੈ। ਮੈਨੂੰ ਆਂਦੇ ਵੀ ਤੂੰ ਆਹ ਗੱਲ ਕਿਸ ਅਥਾਰਟੀ ਨਾਲ ਕੀਤੀ ਆ, ਤੇਰੇ ਕੋਲ ਕੀ ਰਾਈਟ ਹੈ ਵੀ ਤੂੰ ਮਹਾਂਪੁਰਖਾਂ ਬਾਰੇ ਬੋਲੇ? ਮੈਂ ਕਿਹਾ ਕੀ ਬੋਲਿਆ ਜੀ ਮੈਂ? ਆਂਦੇ ਤੂੰ ਗੱਲ ਕੀਤੀ ਆ ਕਿ ਬਾਬੇ ਆਉਂਦੇ ਆ ਗੱਡੀਆਂ 'ਚ ਤੇ ਗ੍ਰੰਥੀ ਆਉਂਦੇ ਸਾਈਕਲਾਂ ਤੇ। ਆਂਦੇ ਤੁਹਾਡੇ ਕੋਲ ਵੀ ਸਵਿਫਟ ਗੱਡੀ ਹੈਗੀ ਆ? ਮੈਂ ਕਿਹਾ ਹਾਂਜੀ ਹੈਗੀ ਆ, ਸਵਿਫਟ ਤੇ ਆਈਦਾ ਆਪਾਂ ਵੀ ਹੈਗੀ ਆ। ਤੇ ਆਂਦੇ ਵੀ ਤੁਸੀਂ ਆਪਣੀ ਗੱਡੀ ਦਾ ਹੀ ਕਰੋਗੇ? ਮੈਂ ਕਿਹਾ ਵੀ ਜਿਹੜੀ ਅਸੀਂ ਗੱਡੀ ਲਈ ਆ, ਸਾਡੇ ਪਰਿਵਾਰ ਵਾਲੇ ਜ਼ਿਮੀਂਦਾਰ ਆ, ਅਸੀਂ ਆਪਣੀ ਪੈਲੀ ਵੀ ਵਾਹੁੰਦੇ ਆ ਤੇ ਅਸੀਂ ਪੈਲੀਆਂ ਠੇਕੇ ਤੇ ਲੈ ਕੇ ਵੀ ਵਾਹੁੰਦੇ ਆ ਤੇ ਗਹਿਣੇ ਲੈ ਕੇ ਵੀ ਵਾਹੁੰਦੇ ਆ।
ਅਸੀਂ ਅਜੇ ਤੱਕ ਕਦੀ ਸੰਗਤ ਨੂੰ ਨਹੀਂ ਕਿਹਾ ਕਿ ਇੰਨੀ ਕੁ ਸਾਨੂੰ ਭੇਟ ਦਿਓ, ਤੇ ਨਾ ਹੀ ਅਸੀਂ ਕੋਈ ਲੰਮੇ ਝੱਗੇ ਵਾਲੇ ਸਾਧ ਆ। ਜੇਕਰ ਅਸੀਂ ਗੱਡੀਆਂ ਲਈਆਂ ਵਾ, ਅੱਜ ਅਸੀਂ ਗੱਡੀ ਤੇ ਵੀ ਗਏ, ਕੱਲ੍ਹ ਨੂੰ ਮੈਂ ਭਾਵੇਂ ਕੋਈ ਵੱਡੀ ਗੱਡੀ ਵੀ ਲੈ ਲਵਾਂ, ਮੰਨ ਲਓ ਮੈਂ ਆਪਣੀ ਗੱਲ ਕਰਾਂ, ਕੱਲ੍ਹ ਨੂੰ ਮੈਂ ਕੋਈ ਵੱਡੀ ਗੱਡੀ ਵੀ ਲੈ ਲਾਂ ਤੇ ਆਪਣੀ ਕਿਰਤ ਚੋਂ ਲਵਾਂਗਾ। ਤੇ ਇਹ ਗੱਲ ਚਲੋ ਮੈਂ ਦੱਸਦਾ ਨਹੀਂਗਾ, ਪਰ ਮੈਂ ਦੱਸਾਂ ਜੋ ਆਪਣੇ ਮੈਂ ਜਿੰਨੇ ਵੀ ਅਸੀਂ ਪੈਸੇ ਕਮਾ ਰਹੇ ਹੋਗੇ ਕੋਲੋਂ ਦਸਵੰਧ ਕੱਢ ਕੇ, ਤੇ ਅਸੀਂ ਵਿੱਚੋਂ ਸਿਆਲ ਦਾ ਮੌਸਮ ਆਉਂਦਾ ਵਾ ਤੇ ਅਸੀਂ ਕੁਝ ਨਾ ਕੁਝ ਗਰੀਬਾਂ ਨੂੰ ਲੈ ਕੇ ਵੀ ਦੇਈਦਾ ਕੋਈ ਮੋਟੇ ਵਸਤਰ। ਇਹ ਗੱਲ ਮੈਂ ਦੱਸਣੀ ਨਹੀਂ ਚਾਹੁੰਦਾ, ਪਰ ਜੇਕਰ ਤੁਸੀਂ ਸਵਾਲ ਕਰਦੇ ਹੋ ਵੀ ਤੁਹਾਡੇ ਕੋਲ ਵੀ ਤੇ ਸਵਿਫਟ ਗੱਡੀ ਹੈਗੀ ਆ, ਇਹ ਤਾਂ ਮੈਨੂੰ ਜਵਾਬ ਦੇਣਾ ਪੈਂਦਾ ਵਾ। ਸਵਿਫਟ ਆ ਜੇਕਰ ਹੈਗੀ ਆ ਤਾਂ ਲਈ ਅਸੀਂ ਆਪਣੇ ਕਿਰਤ ਚੋਂ ਆ। ਲੋਕਾਂ ਨੂੰ ਲੁੱਟ ਲੁੱਟ ਕੇ ਅਸੀਂ ਗਈ ਗੱਡੀਆਂ ਨਹੀਂ ਲਈਆਂ ਆ ਦੇਹਧਾਰੀ ਬਾਬਿਆਂ ਵਾਂਗੂ। ਤੇ ਇਹਦਾ ਮਤਲਬ ਤੁਸੀਂ ਇਹ ਚਾਹੁੰਦੇ ਹੋ ਵੀ ਸਾਡੇ ਪ੍ਰਚਾਰਕ ਕੰਗਾਲ ਰਹਿਣ? ਤੁਸੀਂ ਇਹ ਚਾਹੁੰਦੇ ਹੋ ਫਿਰ ਸਾਡੇ ਪ੍ਰਚਾਰਕ ਭੁੱਖੇ ਮਰਨ, ਉਹਨਾਂ ਦੇ ਕੋਲ ਖਾਣ ਨੂੰ ਕੋਈ ਰੋਟੀ ਨਾ ਹੋਵੇ ਦੋ ਟਾਈਮ ਦੀ? ਤੁਸੀਂ ਇਹ ਚਾਹੁੰਦੇ ਹੋ ਕਿ ਜਿਹੜੇ ਤੁਹਾਨੂੰ ਮੇਰੀ ਸਵਿਫਟ ਦਿਖ ਗਈ ਤੇ ਪਖੰਡੀ ਬਾਬਿਆਂ ਨੇ ਤੁਹਾਨੂੰ ਗੱਡੀ ਦਿਖੀ ਨਹੀਂ, ਉਹਨਾਂ ਦੇ ਕੋਲ ਤੇ ਹੁੰਦੀਆਂ ਬੁਲਟ ਪ੍ਰੂਫ ਆ, ਫਿਰ ਹੁੰਦੀਆਂ ਵੀ ਕਾਲੇ ਸ਼ੀਸ਼ਿਆਂ ਵਾਲੀਆਂ ਵਿੱਚ, ਤੇ ਵਿੱਚ ਹੁਣ ਕੀ ਹੁੰਦਾ ਕਾਲੇ ਸ਼ੀਸ਼ਿਆਂ ਵਾਲੀ ਚ, ਉਹ ਹੁਣ ਮੈਨੂੰ ਦੱਸਣ ਦੀ ਲੋੜ ਤੇ ਨਹੀਂ ਗੀ। ਇਹ ਡੇਰੇਦਾਰ ਕੇਵਲ ਤੇ ਕੇਵਲ ਸਾਨੂੰ ਬਾਣੀ ਨੂੰ ਤੋੜਦੇ ਆ। ਕਦੀ ਕੋਈ ਇੱਕ ਡੇਰੇਦਾਰ ਮੈਨੂੰ ਲੱਭ ਕੇ ਵਿਖਾ ਦਿਓ ਜਿਹੜੇ ਡੇਰੇਦਾਰ ਨੇ ਇਹ ਗੱਲ ਕੀਤੀ ਹੋਵੇ ਕਿ ਆਪ ਬਾਣੀ ਪੜ੍ਹੋ। ਤੇ ਜਦੋਂ ਅਸੀਂ ਕਹੀਏ ਨਾ ਵੀ ਬਾਣੀ ਪੜ੍ਹੋ, ਤਾਂ ਸਾਨੂੰ ਪਤਾ ਹੀ ਕਹਿਣਗੇ ਇਹ ਸਰਕਾਰੀ ਨੇ, ਇਹ ਆਰ ਐਸ ਐਸ ਦੇ ਨੇ। ਉਹ ਭਲਿਓ, ਆਰ ਐਸ ਐਸ ਦੇ ਨਾਲ ਤੁਹਾਡੀਆਂ ਫੋਟੋਆਂ ਰੋਜ਼ ਵਾਇਰਲ ਹੋਣ ਤੁਹਾਡੇ ਸਾਧਾਂ ਦੀਆਂ, ਆਰ ਐਸ ਐਸ ਦੀਆਂ ਮੀਟਿੰਗਾਂ ਦੇ ਵਿੱਚ, ਸਮਾਗਮਾਂ ਦੇ ਵਿੱਚ ਤੁਹਾਡੇ ਬਾਬੇ ਪਹੁੰਚਣ ਤੇ ਆਰ ਐਸ ਐਸ ਦੇ ਅਸੀਂ, ਤੁਹਾਡੇ ਬਾਬਿਆਂ ਦੀਆਂ ਆਰ ਐਸ ਐਸ ਦੇ ਨਾਲ ਫੋਟੋਆਂ ਵਾਇਰਲ ਹੋਣ, ਉਹ ਹੋ ਗਏ ਪੰਥਕ। ਅਸੀਂ ਗੱਲ ਗੁਰੂ ਗ੍ਰੰਥ ਸਾਹਿਬ ਦੀ ਕਰੀਏ, ਅਸੀਂ ਹੋ ਗਏ ਆਰ ਐਸ ਐਸ ਦੇ, ਅਸੀਂ ਹੋ ਗਏ ਸਰਕਾਰੀ। ਕਦੀ ਕੋਈ ਡੇਰੇਦਾਰ ਇਹ ਗੱਲ ਨਹੀਂ ਕਹਿੰਦਾ, ਸੁਣੋਗੇ ਤੁਸੀਂ ਵੀ ਬਾਣੀ ਆਪ ਪੜ੍ਹੋ। ਉਹ ਇੱਦਾਂ ਕਹਿਣਗੇ ਸਾਡੇ ਕੋਲ ਆਓ, ਸਾਡੇ ਕੋਲੋਂ ਬਾਣੀ ਪੜ੍ਹਾਓ। ਕਿਉਂ? ਕਿਉਂਕਿ ਜੇ ਪਤਾ ਵਾ ਵੀ ਸਿੱਖ ਨੇ ਬਾਣੀ ਆਪ ਪੜ੍ਹ ਲਈ, ਸਿੱਖ ਨੂੰ ਪਤਾ ਲੱਗ ਜਾਣਾ ਵੀ ਰਿਐਲਿਟੀ ਕੀ ਆ। ਜੇ ਸਿੱਖ ਬਾਣੀ ਪੜ੍ਹ ਲਈ ਸਿੱਖ ਨੇ ਤੇ ਸਾਡੇ ਹੱਟ ਬੰਦ ਹੋਣਗੇ। ਇਸ ਕਰਕੇ ਡੇਰੇਦਾਰ ਕਦੀ ਇਹ ਗੱਲ ਨਹੀਂ ਕਹਿੰਦੇ ਵੀ ਬਾਣੀ ਪੜ੍ਹੋ, ਐਂ ਕਹਿੰਦੇ ਆ ਸਾਡੇ ਕੋਲ ਆਓ, ਵਿਧੀ ਵਿਧਾਨ ਨਾਲ ਪੜ੍ਹਾਓ, ਸਾਡੀ ਮਰਿਆਦਾ ਦੇ ਨਾਲ ਪੜ੍ਹਾਓ। ਆਪ ਪੜ੍ਹੀ ਗਏ ਅਸੀਂ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਵੀ ਕੀ ਬਾਬਾ ਜੀ ਨੇ ਪੜ੍ਹਤਾ ਕੀ ਨਹੀਂ।
ਤੇ ਜੇ ਸਿੱਖ ਨੇ ਆਪ ਪੜ੍ਹ ਲਈ ਤੇ ਸਿੱਖ ਨੂੰ ਪਤਾ ਲੱਗੂ ਰਿਐਲਿਟੀ। ਅਸੀਂ ਕਹਿੰਦੇ ਆ ਵੀ ਚੁਰਾਸੀ ਲੱਖ ਦਾ ਗੇਟ ਕੱਟ ਕੇ ਤੁਸੀਂ ਸੰਸਾਰ ਤੇ ਕੀ ਲੈਣ ਆਏ ਜੇ? ਤੇ ਮਹਾਰਾਜ ਬਾਣੀ ਫੈਸਲਾ ਕਰਦੇ ਆ ਵੀ ਆਇਓ ਸੁਣਨ ਪੜ੍ਹਨ ਕੋ ਬਾਣੀ। ਕੋਈ ਬਾਬਾ ਇਸ ਪੰਕਤੀ ਦੀ ਵਿਆਖਿਆ ਕਰਦਾ? ਅਸੀਂ ਹਰ ਸਟੇਜ ਤੇ ਆਹ ਪੰਕਤੀ ਦੀ ਵਿਆਖਿਆ ਅਸੀਂ ਸੌ ਵਾਰੀ ਕਰ ਦਿੰਦੇ ਆ। ਜਿੱਥੇ ਅਸੀਂ ਹੋਰ ਪੰਕਤੀਆਂ ਦੀ ਗੱਲ ਕਰਨੀ, ਆਹ ਪੰਕਤੀ ਦੀ ਗੱਲ ਵੀ ਕਰਦੇ ਆ ਵੀ ਆਇਓ ਸੁਣਨ ਪੜ੍ਹਨ ਕੋ ਬਾਣੀ। ਕੋਈ ਡੇਰੇਦਾਰ ਬਾਬਾ ਕਹੇ, ਮੇਰਾ ਚੈਲੰਜ ਆ ਡੇਰੇਦਾਰਾਂ ਨੂੰ। ਸਿੱਖੋ, ਮੇਰੀ ਬੇਨਤੀ ਆ, ਆਪ ਬਾਣੀ ਪੜ੍ਹੋ ਘਰਾਂ ਦੇ ਵਿੱਚ, ਸਹਿਜ ਪਾਠ ਕਰੋ। ਤੁਹਾਡੀ ਧੀ, ਤੁਹਾਡੀ ਬੱਚੀ ਕਿਤੇ ਬਾਣੀ ਪੜ੍ਹਦੀ ਹੋਵੇ ਸਾਰਾ ਦਿਨ ਤੇ ਬਾਣੀ ਪੜ੍ਹ ਕੇ ਬਾਹਰ ਨਿਕਲੂਗੀ ਨਾ ਸ਼ਾਮਾਂ ਨੂੰ, ਤੇ ਵੇਖਣ ਵਾਲਿਆਂ ਨੇ ਇਹ ਗੱਲ ਕਹਿਣੀ ਵੀ ਫਲਾਨਾ ਸੌ ਦੀ ਧੀ ਗੁਰੂ ਗ੍ਰੰਥ ਸਾਹਿਬ ਤੋਂ ਪਾਠ ਕਰਦੀ ਆਈ ਆ। ਅਈਓ ਤੁਹਾਡੀ ਧੀ ਕਿਤੇ ਪੰਜ ਮਿੰਟ ਕਿਸੇ ਡੇਰੇਦਾਰ ਦੇ ਕੋਲ ਚਲ ਗਈ ਤੇ ਸਾਰੀ ਜ਼ਿੰਦਗੀ ਉਹਨੇ ਵਿਚਾਰੀ ਨੇ ਬਦਨਾਮੀ ਦੀ ਜ਼ਿੰਦਗੀ 'ਚ ਰਹਿਣਾ ਵਾ ਵੀ ਫਲਾਨਾ ਸੌ ਦੀ ਧੀ ਉਸ ਸਮੇਂ ਬਾਬੇ ਦੇ ਕੋਲ ਕੀ ਕਰਦੀ ਸੀ। ਪਿਓ ਵੀ ਬਦਨਾਮ, ਧੀ ਵੀ ਬਦਨਾਮ। ਤਾਂ ਮੈਂ ਤੇ ਬੇਨਤੀ ਕਰਦਾ ਹੁੰਦਾ ਵਾਂ ਵੀ ਆਪਣੀਆਂ ਧੀਆਂ ਨੂੰ ਇੱਕ ਗਿਫਟ ਲੈ ਕੇ ਦਿਓ, ਪੋਥੀਆਂ। ਬੱਚੀਆਂ ਆਪਣੀਆਂ ਨੂੰ ਕਹੋ ਕਿ ਧੀਏ ਇੰਨਾ ਟਾਈਮ ਬਾਣੀ ਪੜ੍ਹ, ਇੰਨਾ ਟਾਈਮ ਆਪਣੇ ਸਕੂਲ ਦਾ ਕਾਲਜ ਦਾ ਕੰਮ ਕਰ, ਧੀਏ ਇੰਨਾ ਟਾਈਮ ਆਪਣਾ ਫੋਨ ਵੇਖ, ਇੰਨਾ ਟਾਈਮ ਤੂੰ ਟੀ ਵੀ ਵੇਖਣਾ, ਕੁਝ ਹੋਰ ਕਰਨਾ ਵਾ ਉਹ ਕਰ ਲਾ, ਆਪਣੀ ਮਾਂ ਨਾਲ ਕੋਈ ਕੰਮ ਕਰਾ ਦੇ ਘਰ ਦਾ। ਆਪਣੀ ਧੀ ਨੂੰ ਪੋਥੀਆਂ ਲੈ ਕੇ ਦਿਓ, ਆਪਣੀ ਧੀ ਨੂੰ। ਐਵੇਂ ਡੇਰੇਦਾਰਾਂ ਸਾਧਾਂ ਦੇ ਕੋਲ ਨਾ ਲਾਓ, ਡੇਰੇਦਾਰਾਂ ਸਾਧਾਂ ਦੇ ਕੋਲ ਨਾ ਲੈ ਕੇ ਤੁਰੇ ਫਿਰੋ। ਇਹ ਧੀਆਂ ਬੜੀ ਵੱਡੀ ਗੁਰੂ ਦੀ ਦਾਤ ਜੇ, ਬਹੁਤ ਵੱਡੀ ਦਾਤ ਹੈ ਧੀਆਂ ਗੁਰੂ ਦੀ। ਤੇ ਇਹਨਾਂ ਧੀਆਂ ਨੂੰ ਗੁਰੂ ਘਰ ਲੈ ਕੇ ਜਾਓ, ਫਤਿਹਗੜ੍ਹ ਖੜੋ, ਦਰਬਾਰ ਸਾਹਿਬ ਖੜੋ, ਗੋਇੰਦਵਾਲ ਸਾਹਿਬ ਖੜੋ, ਸੀਸਗੰਜ ਬੰਗਲਾ ਸਾਹਿਬ ਖੜੋ, ਹਜੂਰ ਸਾਹਿਬ ਖੜੋ, ਡੇਰੇਦਾਰਾਂ ਦੇ ਕੋਲ ਨਾ ਖੜੋ। ਇਹਨਾਂ ਡੇਰੇਦਾਰਾਂ ਦੀਆਂ ਪਿਛਲੇ ਦਿਨੀ ਕਰਤੂਤਾਂ ਵਾਇਰਲ ਹੋਈਆਂ ਸੀ ਨਾ, ਭਾਈ ਮਹਿਰੋਂ ਨੇ ਕਿੰਨੇ ਸਾਧ ਕੱਢੇ ਸੀ। ਤੇ ਮੈਂ ਤਾਂ ਇਹ ਵੀ ਬੇਨਤੀ ਕਰਦਾ, ਅਜੇ ਦੋ ਚਾਰ ਸਾਧ ਕੱਢੇ ਆ, ਪਤਾ ਹੀ ਨਹੀਂ ਕਿੰਨੇ ਅਜੇ ਹੋਣਗੇ ਜਿਹੜੇ ਅਜੇ ਵੀ ਗੁਰੂ ਦੀ ਹਜ਼ੂਰੀ 'ਚ ਕਿਹੋ ਜਿਹੇ ਕੰਮ ਕਰਦੇ ਹੋਣਗੇ। ਤੇ ਧੀ ਬਹੁਤ ਵੱਡੀ ਦਾਤ ਹੈ ਗੁਰੂ ਦੀ। ਇਹਨਾਂ ਧੀਆਂ ਨੂੰ ਜੇ ਲੈ ਕੇ ਜਾਣਾ ਵਾ, ਫਤਿਹਗੜ੍ਹ ਸਾਹਿਬ ਖੜੋ। ਤੋਂ ਅੱਗੇ ਮਹਾਰਾਜ ਬਾਣੀ ਦੇ ਵਿੱਚ ਕਹਿੰਦੇ ਆ।